ਮੰਮੀ, ਸਿਲੰਡਰ ਮੰਗਵਾ ਦਿਓ, ਸਿਲੰਡਰ ਖਤਮ ਹੋਣ ਵਾਲਾ ਜੇ, ਭਾਵੇਂ ਅੱਜ ਹੀ ਖਤਮ ਹੋ ਜਾਵੇ।
ਐਡੀ ਛੇਤੀ ਮੁੱਕ ਗਿਆ ਸਿਲੰਡਰ?
ਹੈ ਮੰਮੀ, ਦੋ ਮਹੀਨੇ ਤਾਂ ਹੋ ਗਏ ਸਿਲੰਡਰ ਨੂੰ ਲਿਆਂਦੇ ਨੂੰ।
ਮੈਂ ਸਾਲ ਸਾਲ ਕੱਢ ਲੈਂਦੀ ਹੁੰਦੀ ਸੀ ਸਿਲੰਡਰ ਦੇ ਨਾਲ।
ਤੇ ਸਾਲ ਸਾਲ ਕਿੱਦਾਂ ਨਿਕਲ ਜਾਂਦਾ ਵਾ?
ਤੂੰ ਜਿਹੜੀ ਚੀਜ਼ ਉੱਤੇ ਉਹਦੇ ਬ- ਜਿਹੜੀ ਚੀਜ਼ ਚੁੱਲ੍ਹਾ ਬਾਲ ਲਿਆ ਕਰ, ਕਿੰਨਾ ਬਾਲਣ ਵਾਸੇ ਪਾਸੇ ਪਿਆ, ਕਿਤੇ ਸਾਪੇ ਪਏ, ਕਈ ਕੁਛ ਪਿਆ ਵਾ। ਚੁੱਲ੍ਹਾ ਤਾਂ ਤੂੰ ਬਾਲਣਾ ਹੀ ਛੱਡ ਦਿੱਤਾ ਤੇ।
ਚੁੱਲ੍ਹਾ ਮੰਮੀ ਕਿੱਥੇ ਬਲਦਾ ਵਾ? ਤੁਸੀਂ ਤਾਂ ਹੱਦ ਕਰਦੇ। ਪਹਿਲਾਂ ਹੋਰ ਟਾਈਮ ਸੀਗਾ, ਉਦੋਂ ਲੋਕੀ ਬਾਲਦੇ ਸੀ ਚੁੱਲ੍ਹੇ, ਹੁਣ ਕਿੱਥੇ ਬਾਲਦੇ ਆ?
ਤੇ ਇਸ ਤਰ੍ਹਾਂ ਤਾਂ ਬ- ਬਹੁਤੀ ਲਟਾਈ ਆ, ਇਹ ਕਿਸ ਤਰ੍ਹਾਂ ਟਾਈਮ ਪਾਸ ਸਾਡਾ ਹੋਊਗਾ ਕਰਦਾ?
ਤੇ ਤੇ ਬਸ ਹੁਣ ਸ- ਇਹਨਾਂ ਖਾਣ ਪੀਣ ਤੇ ਆ ਗਈਆਂ ਕੰਜੂਸੀਆਂ ਸਾਰੀਆਂ, ਤੁਸੀਂ ਤਾਂ ਹੱਦ ਹੀ ਕਰੀ ਜਾਂਦੇ ਆ।
ਤਾਂ ਕੰਜੂਸੀ ਇਹੋ ਹੀ ਹੁੰਦੀ ਆ, ਹੋਰ ਕੀ ਹੁੰਦੀ? ਹੋਰ ਕੰਜੂਸੀ ਕਾਹਦੀ ਅਸੀਂ ਕਰਨੀ ਆ?
ਤੇ ਪੈਸੇ ਆਪਾਂ ਇੰਨੇ ਜੋੜ ਕੇ ਕਰਨੇ ਕੀ ਆ? ਜੇ ਆਪਣੀ ਜ਼ਰੂਰਤ ਦੀਆਂ ਚੀਜ਼ਾਂ ਨਹੀਂ ਆਪਾਂ ਲੈਣੀਆਂ ਤੇ ਫਿਰ ਪੈਸੇ ਜੋੜ ਕੇ ਕੀ ਕਰਨੇ ਆ?
ਕਿੰਨੇ ਕਿੰਨੇ ਪੈਸੇ ਆ ਤੈਨੂੰ ਪਤਾ ਕਿੰਨੇ ਪੈਸੇ ਜੋੜੇ?
ਆ ਤੇ ਜਿਹੜਾ ਕੁਛ ਹੁੰਦਾ ਜੇ ਪੰਜ ਸੌ ਰੁਪਇਆ, ਉਹ ਵੀ ਤੁਸੀਂ ਬੈਂਕ 'ਚ ਜਮ੍ਹਾਂ ਕਰਵਾ ਦਿੰਦੇ ਆ।
ਜਮਾ ਕਰਾ ਦਿੰਨੇ, ਤੁਹਾਡੇ ਕੰਮ ਆਉਣਾ ਵਾ, ਮੈਂ ਇੱਕ ਤੇ ਨਹੀਂ ਰੱਖ ਕੇ ਲੈ ਜਾਣਾ।
ਆਹੋ, ਤੇ ਜੇ ਅੱਜ ਹੀ ਨਹੀਂ ਵਰਤਣ ਨੂੰ ਮਿਲਣ ਦਿਆ ਤੇ ਬਾਅਦ 'ਚ ਸਾਨੂੰ ਕੀ ਪਤਾ? ਅਸੀਂ ਕਿਹੜਾ ਇੱਕ ਤੇ ਰੱਖ ਕੇ ਮਰਨਾ ਵਾ? ਉਹ ਵੀ ਸਿਲੰਡਰ ਤਾਂ ਬੰਦਾ ਲੈ ਦੇਵੇ।
ਆ ਜਾਊਗਾ ਅੱਜ, ਅੱਜ ਜਦੋਂ ਮੁੱਕ ਜਾਊਗਾ। ਅਜੇ ਤਾਂ ਹੈਗਾ ਵਾ ਨਾ, ਤੈਨੂੰ ਪਹਿਲਾਂ ਹੀ ਫਿਕਰ ਪੈ ਗਿਆ ਵਾ।
ਹੈਗਾ ਤੇ ਫਿਕਰ ਹੋਣਾ ਹੀ ਆ ਫਿਰ, ਰੋਟੀ ਪਾਣੀ ਕਰਨਾ ਨਹੀਂ ਹੁੰਦਾ।
ਉਹ ਵਿੱਚੇ ਘੱਲਣਾ ਵਾ ਜਿਹੜਾ ਵਿੱਚ ਵਾ ਉਹਦੇ।
ਤੇ ਨਹੀਂ ਦੂਜਾ ਸਿਲੰਡਰ ਬੰਦਾ ਲੈ ਜਾਂਦਾ ਵਾ।
ਕੋਈ ਨਹੀਂ, ਮੁੱਕ ਜੂਗਾ ਤਾਂ ਲੈ ਆਵਾਂਗੇ।
ਆਹੋ, ਮੇਰੇ ਤੋਂ ਚੁੱਲ੍ਹਾ ਬਲਵਾਉਣਾ ਤੁਸੀਂ।
ਜੇ ਤੂੰ ਨਾ ਚੁੱਲ੍ਹਾ ਬਾਲਾਂਗੇ ਤੇ ਮੈਂ ਆਪ ਬਾਲ ਲੂੰਗੀ।
ਆ ਵੀ ਚੁੱਲ੍ਹਾ ਬਲਵਾਉਣਾ ਜ਼ਰੂਰੀ ਹੈ।
ਆਹੋ, ਆਨੇ ਮੈਂ ਆਪ ਬਾਲ ਲੂੰਗੀ। ਰੋਟੀਆਂ ਸਬਜ਼ੀ ਆ ਨਾ ਮੈਂ ਬਣਾ ਲਿਆ ਕਰੂੰ, ਤੂੰ ਉਤਲਾ ਕੰਮ ਕਰ ਲਿਆ ਕਰੀ। ਇੰਨਾ ਨਹੀਂ ਵਾਰਾ ਖਾਂਦਾ ਸਾਨੂੰ ਸਿਲੰਡਰ।
ਫੇਰ ਤੁਸੀਂ ਕਹਿਣਾ ਕੰਮ ਨਹੀਂ ਕਰਦੀ, ਰੋਟੀ ਪਾਣੀ ਮੈਂ ਆਪ ਕਰਦੀ ਹਾਂ।
ਨਹੀਂ ਆਂਦੀ ਤੈਨੂੰ। ਇਹ ਨਹੀਂ ਵੀ ਕਿਤੇ ਲਾਗੋਂ ਚਲੋ ਕਿਤੇ ਕੋਈ ਸਰਫਾ ਹੀ ਕਰਕੇ ਵੇਖ ਲਈਏ, ਹਰ ਇੱਕ ਚੀਜ਼ ਮੁੱਲ ਦੀ, ਹਰ ਇੱਕ ਚੀਜ਼ ਮੁੱਲ ਦੀ।
ਚਲੋ।
ਤੇ ਆਂਦੀ ਪੈਸੇ ਆ ਕ- ਇਕੱਠੇ ਕੀਤੇ, ਪੈਸੇ ਕਿੱਥੋਂ ਹੋਣੇ ਆ? ਆਈ ਚਲਾਈ ਤੇ ਕਿਤੇ ਚੱਲਣ ਡਈ ਆ, ਇਹਨੂੰ ਕੀ ਪਤਾ ਵਾ, ਜਦੋਂ ਆਪ ਕਰੂਗੀ ਇਹਨੂੰ ਪਤਾ ਲੱਗੂ ਇਹਨਾਂ ਨੂੰ। ਹੁਣ ਤਾਂ ਮੰਮੀ ਦੇ ਸਿਰ ਤੇ ਆ ਸਭ ਕੁਛ, ਜਿਹੜੀ ਚੀਜ਼ ਮੁੱਕ ਗਈ ਮੰਮੀ ਆਹ ਲੈ ਆਉਂਦੇ, ਮੰਮੀ ਆਹ ਲੈ। ਕੀ ਕਰਨ ਡਿਆ? ਗੋਹਾ ਸੁੱਟਣ ਡਿਆ?
ਆਹੋ, ਮੈਂ ਗੋਹਾ ਸੁੱਟਦਾ ਮੈਂ।
ਵੇਖ ਕਿੱਡਾ ਸੋਹਣਾ ਗੋਹਾ ਵਾ, ਕਿਤੇ ਨਾ ਵਿੱਚ ਮਿੱਟੀ ਨਾ ਘੱਟਾ ਇਹਦੇ। ਤੇ ਆਂਦੀ ਸਿਲੰਡਰ ਮੁੱਕ ਗਿਆ, ਕਿਤੇ ਹੱਥ ਨਹੀਂ ਲਾਉਣਾ ਬੰਦਾ, ਕਿਤੇ ਪਾਥੀਆਂ ਹੀ ਪੱਥ ਲੇ।
ਤੇ ਕੀ? ਆਹੋ, ਇਹ ਤੇ ਗੱਲ ਤੇਰੀ ਮਾਤਾ ਠੀਕ ਆ, ਪਾਥੀਆਂ ਤਾਂ ਪੱਥ ਲੈਣੀਆਂ ਚਾਹੀਦੀਆਂ।
ਆਹੋ, ਚਲੋ ਮੇਰੇ ਇੱਕ ਵੇਲੇ ਇੱਕ ਵੇਲੇ ਨਾ ਆਵੇ ਤੇ ਪਾ- ਅੱਗ ਤੇ ਬੰਦਾ ਬਾਲ ਲੇ।
ਆਹੋ, ਤੇ ਕਿਸੇ ਲੈ ਕੇ ਨਾਲ ਵਿਆਹ ਤੇ ਪੱਥ ਲਾ।
ਪੱਥ ਲੈਨੇ ਆ।
ਆਹੋ, ਬਾਲਾ ਨਾਲ ਉਹਨੂੰ।
ਆਹੋ, ਉਹ ਪੱਥੂ ਤਾਂ ਤਾਂ ਹੀ ਆ ਨਾ।
ਹੂੰ। ਆਹੋ ਬਿਲਕੁਲ। ਹੁਣ ਕੱਲ ਤੋਂ ਫੇਰ ਮੈਂ ਫੇਰ ਵੱਖਰਾ ਸੁੱਟਦਾ ਨਾ ਰੂੜੀ ਤੇ ਸੁੱਟਾਂ ਇਹ ਹੈਂ?
ਆਹੋ ਆਹੋ, ਏਦਾਂ ਹੀ ਕਰੀ।
ਆਹ ਸਵੇਰਾ ਮੈਂ ਵੱਖਰਾ ਸੁੱਟਦਾ ਤੇ ਪੱਥ ਲਿਓ ਫਿਰ ਇੱਥੇ।
ਚੰਗਾ।
ਆਹੋ।
ਤੇ ਉਹ ਕਰੀ ਜਾਂਦੀ ਅਜੇ ਹੈਗਾ ਹੀ ਉਹ ਸਿਲੰਡਰ, ਪਤਾ ਨਹੀਂ ਕਿੱਦਣ ਮੁੱਕਣਾ ਵਾ, ਤੇ ਕਰੀ ਜਾਂਦੀ ਸਿਲੰਡਰ ਮੁੱਕ ਗਿਆ, ਸਿਲੰਡਰ ਮੁੱਕ ਗਿਆ।
ਨਹੀਂ ਮੁੱਕ ਗਿਆ ਸਿਲੰਡਰ ਤੇ ਮੁੱਕ ਗਿਆ ਵਾ ਉਹ, ਮੈਨੂੰ ਵੀ ਕਹਿ ਡੇ ਮੁੱਕ ਗਿਆ।
ਚਲੋ ਮੁੱਕ ਗਿਆ ਵਾ।
ਆਹ
ਚਲੋ ਬੰਦਾ ਨਾਲ ਇੱਕ ਪਾਥੀ ਲਾਵੇ, ਨਾਲ ਆਵੇ ਕਿੰਨਾ ਬਾਲਣ ਵਾ, ਢਿੰਗਰੀਆਂ ਕਈ ਕੁਛ ਨਾਲ ਲਾ ਕੇ ਰੋਟੀਆਂ ਪਕਾ ਲਈਦੀਆਂ।
ਇਹ ਤਾਂ ਹੈਗਾ ਹੀ ਮਤਲਬ ਇਹ ਸਮਝ ਦੀ ਗੱਲ ਆ ਨਾ ਆਪੋ ਆਪਣੀ।
ਆਹੋ, ਤੇ ਇਹ ਤੇ ਕਿਤੇ ਅਸੀਂ ਤੇ ਚੁੱਲ੍ਹਾ ਹੀ ਬਾਲਦੇ ਹੁੰਦੇ ਸੀ, ਤੇ ਸਾਲ ਸਾਲ ਸਿਲੰਡਰ ਨਾਲ ਮੈਂ ਕੱਢ ਲੈਂਦੀ ਹੁੰਦੀ।
ਗੱਲ ਇਹ ਆ ਨਾ, ਹੁਣ ਉਹਦੇ ਪੇਕੇ ਕਿਹੜੇ ਚੁੱਲ੍ਹਾ ਬਾਲਦੇ ਸੀ ਉਹ
ਚਲੋ ਨਹੀਂ ਬਾਲਦੇ ਤੇ ਬਾਲਣਾ ਪੈਂਦਾ ਹੀ ਆ।
ਹੈ, ਉਹ ਤੋਂ ਉੱਥੇ ਗੈਸ ਤੇ ਕੰਮ ਕਰਦੀ ਹੈ ਤੇ ਉਹਨੇ ਕਿੱਥੋਂ ਬਾਲਣਾ?
ਆਹ
ਚੱਲ ਫੇਰ ਵੀ ਚੱਲ ਪਿਆਰ ਨਾਲ ਉਹਨੂੰ ਕਹੀਂ ਬਾਲ ਲੂਗੀ ਆਪੇ।
ਚੱਲ ਕੋਈ ਨਹੀਂ, ਮੈਂ ਤੁਹਾਨੂੰ ਇਹ ਵੀ ਆਖਿਆ ਵੀ ਰੋਟੀਆਂ ਮੈਂ ਪਕਾ ਲਿਆ ਕਰੂੰ, ਸਬਜ਼ੀ ਬਣਾ ਲਿਆ ਕਰੂੰਗੀ।
ਚੱਲ ਕੋਈ ਗੱਲ ਨਹੀਂ।
ਆਹੋ, ਇੱਕ ਮੇਰੀ ਹੋਰ ਗੱਲ ਸੁਣ, ਕੱਦੂ ਹੋ ਗਿਆ ਵਾ?
ਆ ਹਾਂ ਆ ਹੋ ਗਿਆ।
ਤੇ ਬੰਦਿਆਂ ਬੰਦਿਆਂ ਦਾ ਕਿੱਦਾਂ ਵਾ,
ਬੰਦੇ ਜੇ ਮਿਲੇ ਨਹੀਂ ਆ, ਪਰ ਲਵਾਈ ਵੀ ਬੜੀ ਮੰਗਦੇ, ਪੈਸੇ ਬੜੇ ਮੰਗਦੇ ਆ ਤੇ ਆਂਦੇ ਪੰਜ ਹਜ਼ਾਰ ਰੁਪਏ ਲਵਾਈ ਆ।
ਕਿੰਨੇ ਮੰਗਦੇ ਆ? ਹਾਏ ਮੈਂ ਮਰ ਗਈ, ਪੰਜ?
ਆਹੋ
ਹਾਏ ਹਾਏ, ਇੰਨੇ ਪੈਸੇ ਕਿੱਥੋਂ ਦੇਣੇ ਆ?
ਘਰੋਂ ਹੀ ਦੇਣੇ ਆ।
ਆਪਾਂ ਏਦਾਂ ਕਰੀਏ, ਆਪਾਂ ਚਾਰ ਜੀ ਹੋ ਗਏ ਆ ਤੇ ਇੱਕ ਦਿਨ ਪਨੀਰੀ ਪੁੱਟ ਲੈਨੇ ਆ ਤੇ ਥੋੜੇ ਥੋੜਾ ਕਰਕੇ ਤੇ ਲਾਈ ਜਾਂਦੇ ਆ।
ਹਾਂ ਹਾਂ ਹੂੰ ਜਾ ਮਾਤਾ, ਹੁਣ ਝੋਨਾ ਲਾਉਣਾ ਮੈਂ।
ਲੈ ਦੱਸ ਝੋਨੇ ਨੂੰ ਕੀ ਆ, ਅਸੀਂ ਤੇ ਆਪੇ ਲਾਉਂਦੇ ਹੁੰਦੇ ਸੀਗੇ।
ਜਾ ਗਾ ਪਰੇ ਆ, ਤੂੰ ਲਾਉਂਦੇ ਹੋ ਗਿਆ, ਇਹ ਕੰਮ ਨਹੀਂ ਕਿੰਨੇ ਲਾਉਣਾ, ਕਿੰਨੇ ਲਾਉਣਾ ਝੋਨਾ ਤੇਰੇ ਨਾਲ?
ਨਹੀਂ ਚਾਰ ਜੀ ਤਾਂ ਹੈਗੇ ਅਸੀਂ ਤੇ
ਚਾਰਜ ਸਬਰੀ ਨੇ ਲਾ ਲੈਣਾ ਕਿ ਗੁਰੂ ਨੇ ਲਾ ਲੈਣਾ? ਤੂੰ ਤੇ ਘਰੋਂ ਹੀ ਦੇਣੇ, ਕਿੱਥੋਂ ਦੇਣੇ ਆ?
ਤੇ ਫਿਰ ਇੰਨੇ ਪੈਸੇ ਕਿੱਥੋਂ ਦਵੇਂਗਾ?
ਹੁਣ ਇਹ ਤੇ ਲਾਉਣਾ ਹੀ ਪੈਣਾ। ਇੰਨੀ ਕੰਜੂਸੀ ਨਾ ਕਰ, ਪੈਸੇ ਕੱਢਣਾ ਨੱਪਿਆ ਖਜ਼ਾਨਾ ਹੁਣ।
ਆਹੋ, ਖਜ਼ਾਨਾ ਤੈਨੂੰ ਪਤਾ ਨਾ ਪਿਆ, ਉਹ ਵੀ ਆਂਦੀ ਅਸੀਂ ਇੰਨੇ ਪੈਸੇ ਕੀ ਕਰਨੇ ਆ, ਤੁਹਾਨੂੰ ਪਤਾ ਹੈਗੇ ਪੈਸੇ ਮੇਰੇ ਕੋਲ?
ਉਹ ਜਿਹੜੇ ਬੈਂਕ ਦੇ ਵਿੱਚ ਆ ਉਹ ਕਢਾ ਲੈਨੇ, ਬਥੇਰੇ ਆ।
ਤੇ ਬੈਂਕ 'ਚ ਕਿੰਨੇ ਕੁ ਵਾ? ਉਹ ਤੁਹਾਡੇ ਕੰਮ ਆਉਣੇ ਆ, ਮੈਂ ਇੱਕ ਨਹੀਂ ਰੱਖਣੇ।
ਤੇ ਆਹ ਕੰਮ ਇਹ ਕੰਮ ਕੰਮ ਆਉਣ ਲਈ ਕਢਾਉਣੇ ਆ, ਹੁਣ ਲਵਾਈ ਲੋੜ ਝੋਨਾ ਨਹੀਂ ਲਾਉਣਾ।
ਝੋਨਾ ਲਾਉਣਾ ਵਾ,
ਆਹ ਕੱਲ ਨੂੰ ਬੰਦੇ ਲੱਭਦਾ ਮੈਂ ਚੱਲਿਆ ਫੇਰ ਆਮਾ ਨੂੰ ਤਾਂ ਲਵਾਈ ਦੇਣੀ ਪੈਣੀ ਹੈ ਜਿੰਨੀ ਮੰਗੀ ਉਹਨਾਂ ਨੇ।
ਲਵਾਈ ਤਾਂ ਦੇਣੀ ਆ, ਤੇ ਫੇਰ ਉਹਨਾਂ ਨੂੰ ਚਾਹ ਬਣਾ ਕੇ ਦਓ, ਫੇਰ ਉਹਨਾਂ ਨੂੰ ਕਿੰਨਾ ਮਿੱਠਾ ਪੱਤੀ ਪੈਣਾ ਵਾ। ਇਹ
ਝੋਨਾ ਲਵਾਉਣਾ ਨਹੀਂ ਆ, ਰਹਿਣ ਦੇ ਵਿੱਚ, ਚੱਲ ਝੋਨਾ ਰਹਿਣ ਦਿੰਦੇ ਆ।
ਰਹਿਣ ਦਿੰਨੇ, ਹੱਦ
ਤੂੰ ਤੇ ਉਦਾਂ ਕੰਜੂਸੀ ਦੇ ਹੱਥ ਰਿਆ।
ਕੰਜੂਸੀ ਦੇ ਹੱਥ ਧਰੇ।
ਆਹ ਹੁਣ ਮੈਂ ਸਵੇਰ ਤੋਂ ਛੋੜ ਦੂੰਗਾ ਵਾ ਉੱਥੇ ਤੇ ਪਾਥ ਨਹੀਂ ਪਾਥੀਆਂ ਨਾਲ ਲੈ ਕੇ ਨੂੰ।
ਚੰਗਾ,
ਆਹੋ।
ਮੇਰੇ ਆਖੇ ਕਿੰਨੇ ਲੱਗਣਾ, ਆਪਣੀਆਂ ਤਾਂ ਮਰਜ਼ੀਆਂ ਕਰਦੇ ਆ ਤੇ ਨਾ ਕਿਤੇ ਸੁਣਦੇ ਮੇਰੀ ਨਾ ਹੋਰ। ਪੈਸੇ ਪੈਸੇ ਕਰੀ ਜਾਂਦੇ, ਇਹਨਾਂ ਨੂੰ ਖਣੀ ਕਿੰਨੇ ਕ ਪੈਸੇ ਬੈਂਕ 'ਚ ਦੇਣ ਡਏ। ਚਲੋ
ਹਵੇਲੀ ਚੋਂ ਆਏ?
ਆਹੋ, ਉੱਥੇ ਗਈ
ਮੈਂ ਵੇਖਣ ਡਈ ਸੀ, ਮੈਨੂੰ ਧਰਨ ਨੂੰ ਕੁਛ ਨਹੀਂ ਲੱਭਣ ਦਿਆ, ਕੀ ਧਰਾਂ ਮੈਂ?
ਧਰ ਲਾ ਕੋਹ ਕੇ, ਮੈਂ ਤੈਨੂੰ ਕੀ ਦੱਸਾਂ, ਤੇ ਉਧਰ ਗਈ ਤੇ ਝੋਨੇ ਦਾ ਇੰਨਾ ਆ ਪੈਸੇ, ਮੈਨੂੰ ਤਾਂ ਤੁਸੀਂ ਖਪਾ ਹੀ ਮਾਰਦੇ, ਕਦੀ ਸਿਲੰਡਰ ਮੁੱਕ ਗਿਆ, ਕਦੀ ਕੁਛ ਹੋ ਗਿਆ।
ਧਰਨਾ ਕੀ ਹੈ? ਤੇ ਖਪਾ ਹੁਣ ਕਿੱਥੇ ਮਾਰਦੇ ਹੁਣ ਜਿਹੜੇ ਜ਼ਰੂਰਤ ਦੀਆਂ ਚੀਜ਼ਾਂ ਮੰਮੀ, ਉਹ ਤੁਹਾਨੂੰ ਕਹਿਣਾ ਹੀ ਆ ਵੀ ਆਹ ਲਿਆ ਦੋ।
ਤੇ ਜਿਹੜੀ ਦਾਲ ਹੈਗੀ ਲਿਆਂਦੀ ਲੰਗਰ ਦੀ, ਉਹ ਮੁੱਕ ਗਈ ਆ,
ਤੇ ਮੁੱਕ ਗਈ ਉਹ ਤਾਂ ਥੋੜੀ ਜਿਹੀ ਦਾਲ ਸੀਗੀ।
ਤੇ ਤੂੰ ਥੋੜੀ ਥੋੜੀ ਪਾ ਕੇ ਤੇ ਦੇ ਦਿੰਦੀ।
ਮੰਮੀ ਥੋੜੀ ਥੋੜੀ ਦਿੱਤੀ ਸਾਰਿਆਂ ਨੂੰ, ਪਰ ਉਹ ਹੈਗੀ ਥੋੜੀ ਸੀਗੀ।
ਥੋੜੀ ਚੱਲ ਫੇ ਕੜੀ ਬਣਾ ਲਾ, ਹੈਗਾ ਵੇਸਣ
ਵੇਸਣ ਕਿੱਥੇ ਹੈਗਾ ਆਪਣੇ?
ਉੱਥੇ ਪਿਆ ਡੱਬੇ ਦੇ ਵਿੱਚ।
ਹਾਏ, ਉਹ ਕਿੰਨਾ ਪੁਰਾਣਾ ਵੇਸਣ ਆ, ਉਹ ਓਨਾ ਵੇਸਣ ਨਹੀਂ ਜਿੰਨੀਆਂ ਸੁੰਡੀਆਂ ਵਾ।
ਸੁੰਡੀਆਂ ਵਾ?
ਆਹੋ।
ਏਦਾਂ ਕਰ ਵੀ ਛਾਣ ਲਾ।
ਨਹੀਂ, ਹੱਦ ਹੋ ਗਈ ਹੈ, ਛਾਨੇ ਵੀ ਨਿੱਕੀਆਂ ਨਿੱਕੀਆਂ ਤੇ ਫੇਰ ਛਾਨੇ ਦੇ ਵਿੱਚੋਂ ਵੀ ਨਿਕਲ ਜਾਂਦੀਆਂ ਵਾ।
ਉਹ ਦੁਕਾਨਾਂ ਵਾਲੇ ਜੇ ਇਸ ਤਰ੍ਹਾਂ ਕਰਨ ਨਾ, ਉਹ ਤਾਂ ਲੁੱਟੇ ਜਾਣ। ਉੱਥੋਂ ਦੁਕਾਨਾਂ ਤੋਂ ਆਉਂਦੀਆਂ ਵਾ ਉਹ, ਉਹ ਵੀ ਇਸ ਤਰ੍ਹਾਂ ਦਾ ਹੀ ਵੇਚਦੇ ਆ ਛਾਣ ਛਾਣ ਕੇ।
ਮੈਂ ਉਹ ਪੁਰਾਣਾ ਪਿਆ ਤਾਂ ਕਰਕੇ ਉਹ ਚ ਸੁੰਡੀਆਂ ਪੈ ਗਈਆਂ ਵਾ, ਦੁਕਾਨਾਂ ਵਾਲੇ ਥੋੜੀ ਏਦਾਂ ਵੇਚਦੇ ਆ।
ਪੁਰਾਣਾ ਕਿੱਥੇ ਆ, ਅਜੇ ਥੋੜਾ ਚਿਰ ਹੀ ਹੋਇਆ ਲਿਆਂਦੇ ਨੂੰ।
ਤੁਸੀਂ ਤਾਂ ਹੱਦ ਹੀ ਕਰਦੇ ਆ। ਉਹ ਸੁੰਡੀਆਂ ਵਾਲੇ ਉਹਦੀ ਕੜੀ ਬਣਾ ਕੇ ਤੇ ਉਹ ਸੁੰਡੀਆਂ ਉੱਪਰ ਤੈਰਦੀਆਂ ਰਹਿਣਗੀਆਂ। ਮੇਰਾ ਨਹੀਂ ਜੀ ਕਰਦਾ, ਫਿਰ ਮੈਂ ਚਟਨੀ ਬਣਾ ਲੈਣੀ ਆ।
ਹੱਦ ਹੋ ਗਈ ਤੁਹਾਡੇ ਯਾਰ। ਚੱਲ ਬਣਾ ਲਾ, ਚਟਣੀ ਚੰਗੀ ਆ ਸਗੋਂ। ਉਹਨੀ ਚਟਣੀ ਬਣਾ ਲਾ ਵੇ, ਕੜੀ ਨਾਲੋਂ ਤੇ ਚਟਣੀ ਚੰਗੀ ਆ। ਉਹ ਰਹਿਣ ਦੇ, ਫੇਰ ਵੇਸਣ ਕਿਤੇ ਕੰਮ ਆ ਜਾਊਗਾ। ਸਵੇਰੇ ਮੈਂ ਵੇਖ
ਅਹੇ ਉਹ ਇਹ ਇਹ ਨਹੀਂ ਕਹਿੰਦੇ ਵੀ ਮੱਝਾਂ ਨੂੰ ਪਾ ਲਈਏ ਉਹ।
ਸਵੇਰੇ ਮੈਂ ਵੇਖੂੰਗੀ ਛਾਣ ਕੇ ਤੇ ਧੁੱਪੇ ਪਾ ਲਾਂਗੇ ਤੇ ਸੁੰਡੀਆਂ ਮਰ ਜਾਣੀਆਂ ਵਾ ਤੇ ਆਪੇ ਫਿਰ ਨਿਕਲ ਜਾਣੀਆਂ।
ਚਲੋ ਤੁਹਾਡੀ ਮਰਜ਼ੀ।
ਕਿੱਥੇ ਚੱਲਾਂ ਜੀਵਨ? ਕਿੱਦਾਂ ਫੇਰ? ਬੜੇ ਦਿਨ ਹੋ ਗਏ ਮਿਲਿਆ ਨਹੀਂ।
ਭਰਾਵਾ ਕੰਮ ਹੀ ਤਾਂ ਉਹਦੇ ਬਿਜੀ ਰਹਿੰਦੇ ਭਰਾ, ਤੁਹਾਡੇ ਵਾਂਗੂ ਥੋੜੀ ਵਿਹਲੇ।
ਕਿੱਥੇ ਚੱਲਾਂ ਫੇ?
ਭਰਾਵਾ ਇੰਨਾ ਘਰੋਂ ਆਟਾ ਲੈਣ ਚੱਲਿਆ।
ਨਾ ਜਾਈ ਭਰਾਵਾ, ਬੀਬੀ ਨਾਲ ਬੜੀ ਸ਼ੈਤਾਨ। ਕੱਲ ਮੈਂ ਪ੍ਰੈਸ ਲੈਣ ਗਿਆ, ਕਹਿੰਦੇ ਘਸ ਜਾਂਦੀ ਪ੍ਰੈਸ।
ਭਰਾਵਾ ਪ੍ਰੈਸ ਘਸਣੀ ਆ ਜੋ ਤੇ ਉੱਤੇ ਐ ਕਰਕੇ ਫੇਰਨਾ।
ਆਟਾ ਮੇਰੀ ਵੀ ਪ੍ਰੈਸ ਘਰੇ ਲੈਣ ਆ ਗਈ ਸੀ, ਤੂੰ ਤੇਰੇ ਵੀ ਆਟਾ ਲੈਣ ਆਇਆ ਨਾ, ਜਾ ਵੇਖ ਕੇ ਆ, ਜਾ ਲੈ ਕੇ ਆ ਇੱਕ ਵਾਰੀ।
ਆ ਜਾ ਭਰਾਵਾ, ਇੰਨੇ ਵੀ ਨਹੀਂ ਉਹ ਕੰਜੂਸ।
ਜਾ, ਠੀਕ ਆ, ਵੇਖ ਲੈਨੇ ਆ, ਵੇਖ ਲੈਨੇ, ਜਾ ਲੈ ਆ ਇੱਕ ਵਾਰੀ।
ਉਹ ਭਰਾਵਾ ਇੰਨੇ ਵੀ ਨਹੀਂ ਕੰਜੂਸ ਹੈਗੇ ਉਹ।
ਠੀਕ ਆ, ਠੀਕ ਆ, ਲੈ ਆ ਇੱਕ ਵਾਰੀ, ਵੇਖੀ ਘਰੇ ਆਊ ਲੈਣ ਆਟਾ।
ਹਾਂ। ਐਵੇਂ ਐ ਲੈਣਾ ਉਹ, ਆਪਾਂ ਵੀ ਨਹੀਂ ਦੇਣਾ ਫਿਰ।
ਸੱਚੀ? ਠੀਕ ਆ, ਨਾ ਦੇ।
ਆਂਟੀ ਆਟਾ ਦਿਓ ਹਾਂ, ਪਤੀਲਾ ਭਰ ਕੇ ਦਿਓ ਹਾਂ।
ਅੱਛਾ ਆ, ਠੀਕ ਆ, ਲਿਆ ਦਿੰਦੀ।
ਪਤੀਲਾ ਭਰ ਕੇ?
ਹਾਂਜੀ।
ਤੇ ਤੁਹਾਡਾ ਆਟਾ ਮੁੱਕ ਗਿਆ ਵਾ?
ਹਾਂਜੀ, ਉਹ ਨਾ ਚੱਕੀ ਵਾਲਿਆਂ ਨੇ ਪੀਸਿਆ ਨਹੀਂ ਹੈ।
ਤੇ ਕਿੱਦਣ ਦਾ ਖੜਿਆ ਵਾ?
ਕੱਲ ਖੜਿਆ ਹੈ।
ਕੱਲ ਖੜਿਆ ਸੀ?
ਆ ਹਾਂਜੀ।
ਤੇ ਜ- ਜੋ ਤਿੰਨਾਂ ਚੌਵਾਂ ਦਿਨਾਂ ਦਾ ਆਟਾ ਹੋਵੇ, ਅਸੀਂ ਉਦੋਂ ਪਿਹਾ ਲੈਂਦੇ ਹੁੰਦੇ ਆ। ਅਸੀਂ ਕਦੀ ਨਹੀਂ ਕਿਸੇ ਦੇ ਘਰ ਮੰਗਣ ਗਏ।
ਹੂੰ, ਠੀਕ।
ਆਹੋ, ਤੇ ਤੂੰ ਆਨਾ ਪਤੀਲਾ ਭਰ ਕੇ, ਤੇ ਪਤੀਲੇ ਦੀ ਕਾਹਦੀ ਮਿੰਤੀ ਆ? ਇਹ ਨਹੀਂ, ਤੂੰ ਏਦਾਂ ਕਰ, ਮੈਂ ਤੱਕੜੀ ਲਿਆਣ ਕੇ ਦਿੰਨੀ ਆ, ਤੋਲ ਕੇ ਦੇ।
ਏਦਾਂ
ਏਦਾਂ ਘੱਟ ਵਾਧਾ ਦੇ ਗਏ ਤੇ ਫੇਰ।
ਮੰਮੀ, ਕਣਕ ਘਰ ਦੀ ਆ ਆਪਣੀ ਹਨਾ, ਆਟਾ ਜੇ ਵੱਧ ਘੱਟ ਹੋ ਵੀ ਜਾਊਗਾ ਤੇ ਕੀ ਫਰਕ ਪੈਣ ਲੱਗਾ ਵਾ?
ਤੇ ਕਣਕ ਐਵੇਂ ਬਣ ਜਾਂਦੀ ਆ? ਕਿੰਨੇ ਖਰਚੇ ਕਣਕ ਦੇ ਉੱਤੇ ਆਉਂਦੇ ਆ। ਜਦੋਂ ਕਣਕ ਬੀਜੀ ਦੀ ਉਦੋਂ ਤੋਂ ਸਪਰੇਆਂ ਤੇ ਕਿਤੇ ਰੂੜੀਆਂ ਤੇ ਵ- ਵਹਾਈ ਦੇਣੀ ਸਭ ਕੁਛ, ਫੇਰ ਵਢਾਉਣੀ, ਫੇਰ ਕਿਤੇ ਐਵੇਂ ਕਣਕ ਘਰ ਆ ਜਾਂਦੀ ਆ? ਤੂੰ ਤਾਂ ਕਣਕ ਫਰੀ ਦੀ ਸਮਝੀ ਆ ਕਰਦੀ ਆ।
ਹੁਣ ਕੀਤਾ ਵੀ ਕੀ ਜਾ ਸਕਦਾ ਵਾ? ਹੁਣ ਆਟਾ ਤੋਲ ਕੇ ਥੋੜੀ ਦਿੱਤਾ ਜਾਂਦਾ ਵਾ।
ਤੇ ਹੋਰ ਕੀ ਆ?
ਸਾਰੇ ਲੋਕੀ ਏਦਾਂ ਹੀ ਡ- ਭਾਂਡੇ ਮਿਣ ਮਿਣ ਕੇ ਲਿਜਾਂਦੇ ਇੱਕ ਦੂਜੇ ਦੇ ਘਰੋਂ।
ਤੇ ਜਦੋਂ ਤੱਕੜੀਆਂ ਹੈਗੀਆਂ ਵਾ ਤੇ ਫਿਰ ਭਾਂਡੇ ਕਿਉਂ ਮਿਲਣੇ ਆ? ਭਾਂਡਿਆਂ ਦਾ ਤਾਂ ਕੋਈ ਹਿਸਾਬ ਹੀ ਨਹੀਂਗਾ।
ਆਹ ਤੇ ਨਵੀਂ ਗੱਲ ਸੁਣੀ ਆ ਵੀ ਤੋਲ ਕੇ ਆਟਾ ਦੇਣਾ ਵਾ। ਵੈਸੇ ਉਦਾਂ ਹੀ ਆਪਣੇ ਘਰੋਂ ਕੋਈ ਚੀਜ਼ ਨਹੀਂ ਕੋਈ ਲੈਣ ਆਉਂਦਾ, ਤੇ ਜੇ ਕੋਈ ਲੈਣ ਆਉਂਦਾ ਤੇ ਤੁਸੀਂ ਬੇਇੱਜ਼ਤੀ ਕਰ ਦਿੰਦੇ ਹੋ ਉਹਦੀ।
ਤੋਲਣ ਕੋਲੋਂ ਹੀ ਰਹੀ ਆ ਕਿ ਚੱਲ ਦੇ ਦੇ ਮੁੰਡਿਆ, ਗੱਲ ਸੁਣ, ਆਪਣੀ ਮਾਂ ਨੂੰ ਆਖਦੀ ਜਿਸ ਤਰ੍ਹਾਂ ਅਸੀਂ ਨੱਪ ਨੱਪ ਕੇ ਪਤੀਲਾ ਦੇਣਾ ਕਿ ਨਹੀਂ ਭਰ ਕੇ, ਇਸ ਤਰ੍ਹਾਂ ਹੀ ਸਾਨੂੰ ਦੇ ਕੇ ਜਾਵੇ।
ਹੂੰ। ਹਾਂਜੀ। ਠੀਕ।
ਆਹੋ, ਤੇ ਇਹ ਨਾ ਹੋਏ ਵੀ ਦਸ ਦਿਨ ਲੰਘ ਜਾਣ, ਸੁੰਡੀਆਂ ਪੈ ਜਾਣ ਤਾਂ ਫੇਰ ਸਾਨੂੰ ਦੇਣ ਆਵੇ। ਆਟਾ ਉਹਨੂੰ ਆਖੀ ਜਦੋਂ ਪੀਸ ਕੇ ਆਊਗਾ ਉਦੋਂ ਸਾਡਾ ਦੇ ਜੇ।
ਠੀਕ।
ਆਹੋ, ਪਤਾ ਨਹੀਂ ਭਾਂਡਾ ਧੋਂਦੀ ਹੋਣੀ ਕਿ ਨਹੀਂ ਧੋਂਦੀ।
ਸਾਰੇ ਮੰਮੀ ਸਫਾਈ ਵਾਲੇ ਆ। ਸਮਰੀਤ ਦੇ ਪਾਪਾ, ਮਾਤਾ ਨੂੰ ਕੁਛ ਸਮਝਾਓ।
ਹਾਂਜੀ ਦੱਸੋ। ਹੁਣ ਮਾਤਾ ਨੇ ਕੀ ਕਰਤਾ ਜੀ?
ਉਹ ਚੱਲ ਅੱਗੇ ਤੇ ਘਰ ਚ ਕੰਜੂਸੀਆਂ ਹੁੰਦੀਆਂ ਸੀ, ਹੁਣ ਤੇ ਆਂਢ ਗੁਆਂਢ ਦੇ ਕੱਲ ਮੁੰਡਾ ਪ੍ਰੈਸ ਲੈਣ ਆ ਗਿਆ ਤੇ ਉਹਨੂੰ ਕਮਾ- ਕਿੰਨੀਆਂ ਗੱਲਾਂ ਸੁਣਾਈਆਂ।
ਹੂੰ।
ਤੇ ਅੱਜ ਉਹ ਜੀਵਨ ਆਇਆ ਸੀਗਾ, ਉਹ ਆਟਾ ਲੈਣ ਆਇਆ, ਹੁਣ ਆਟਾ ਤੇ ਖਤਮ ਹੋ ਹੀ ਜਾਂਦਾ ਵਾ, ਤੇ ਉਹਨੂੰ ਕਿਤੇ ਬੱਤੀ ਬੱਤੀ ਗੱਲਾਂ ਕੀਤੀਆਂ ਵਾ।
ਹੂੰ। ਆਹੋ, ਉਹ ਤਾਂ ਆਂਢ ਗੁਆਂਢ ਚਲੋ। ਉਹਨੂੰ ਆਟੇ ਤੋਂ ਕੀ ਗੱਲਾਂ ਕਰਤੀਆਂ?
ਕਹਿੰਦੇ ਵੀ ਅਹ ਮੈਨੂੰ ਪਹਿਲਾਂ ਕਹਿੰਦੇ ਵੀ ਤੂੰ ਤੋਲ ਕੇ ਦੇ ਆਟਾ ਇਹਨਾਂ ਨੂੰ, ਇਹਨਾਂ ਨੇ ਘੱਟ ਦੇਣਾ ਵਾ।
ਆਟਾ ਤੋਲ ਕੇ ਥੋੜ੍ਹੀ ਦਾ, ਉਹ ਤੇ ਕੌਲਾ ਜਿਹਾ ਲਿਆਉਂਦਾ ਤੇ ਕੋਈ ਤਸਲਾ ਤੁਸਲਾ ਜਿਹਾ ਆਵੇ, ਕਈ ਵਾਰ ਲਿਆਈਦਾ ਹੀ ਆ ਵੀ ਉਹ ਚ ਪਾ ਕੇ ਦੇ।
ਉਹ ਕਹਿੰਦੇ ਅਸੀਂ ਤਾਂ ਲਿਆਈਦਾ ਹੀ ਨਹੀਂ ਆ, ਤੇ ਕਹਿੰਦੇ ਜੇ ਤੁਸੀਂ ਬਾਅਦ ਚ ਘੱਟ ਦੇ ਦੇਣਾ ਜੇ ਭਾਂਡਾ ਮਿਣ ਕੇ ਦਿੱਤਾ। ਤੇ ਉਹ ਮੁੰਡਾ ਵਿਚਾਰਾ ਕਹਿੰਦਾ ਅਸੀਂ ਤੇ ਅਸੀਂ ਤੇ ਦੂਜੇ ਮੰਮੀ ਕਹਿੰਦੇ ਵੀ ਅਸੀਂ ਤੇ ਤਿੰਨ ਚਾਰ ਦਿਨ ਪਹਿਲਾਂ ਮੈਂ ਆਟਾ ਪਿਹਾ ਲਈਦਾ, ਜੋ ਤਿੰਨ ਚਾਰ ਦਿਨ ਦਾ ਹੁੰਦਾ ਵਾ।
ਹੱਦ ਹੋ ਜਾਂਦਾ ਕੰਮ ਤੇ ਦੇਣਾ ਵਾ, ਕਿਤੇ ਦਾ ਪਾਪਾ ਗਿਆ ਹੋਊਗਾ ਤੇ ਨਹੀਂ ਪੀਸਾ ਹੋਣਾ।
ਆਹੋ, ਨਹੀਂ ਦਿੱਤਾ ਉਹਨਾਂ ਨੇ, ਕੱਲ੍ਹ ਦਾ ਦਿੱਤਾ ਤੇ ਲਾਈਟ ਨਹੀਂ ਆਈ।
ਅੱਛਾ,
ਆਹੋ, ਤੇ ਲਾਈਟ ਨਹੀਂ ਆਈ ਤੇ ਤਾਂ ਨਹੀਂ ਉਹਨਾਂ ਦਾ ਪੀਸਿਆ। ਤੇ ਮੁੰਡਾ ਵਿਚਾਰਾ ਸੁਣ ਕੇ ਤੇ ਖੜਾ ਹੀ ਰਿਹਾ, ਤੇ ਘਰ ਜਾ ਕੇ ਹੁਣ ਦੱਸੂਗਾ ਤੇ ਫੇਰ।
ਨਹੀਂ ਆਟਾ ਦਿੱਤਾ ਹੀ ਨਹੀਂ, ਫਿਰ ਖਾਲੀ ਗਿਆ ਉਹ।
ਨਹੀਂ, ਆਟਾ ਤਾਂ ਦੇ ਦਿੱਤਾ ਵਾ, ਤੇ ਕਹਿੰਦੇ ਵੀ ਹੁਣ ਨੱਪ ਨੱਪ ਕੇ ਭਰ ਕੇ ਦਿਓ।
ਤੇ ਤੂੰ ਵੀ ਨੱਪ ਨੱਪ ਕੇ ਦਿੱਤਾ।
ਤੇ ਫਿਰ ਨੱਪ ਨੱਪ ਕੇ ਦੇਣਾ ਸੀਗਾ।
ਅੱਛਾ।
ਆਹੋ, ਤੇ ਮੈਂ ਤਾਂ ਨੱਪ ਨੱਪ ਕੇ ਦੇਣਾ ਸੀਗਾ, ਤੇ ਉਹਨੂੰ ਫਿਰ ਨੱਪ ਨੱਪ ਕੇ ਭਰ ਕੇ ਦਿਓ। ਤੇ ਮੈਂ ਉਦਣ ਉਹਦਾ ਟਿੰਡੇ ਦੀ ਮੰਮੀ ਨੇ ਮੈਨੂੰ ਕਿਹਾ ਦੇ ਦੇ ਕਿੰਨੇ ਮਹਿੰਗੇ ਟਿੰਡੇ ਆ।
ਅੱਛਾ,
ਜੇ ਅਗਲਾ ਨਹੀਂ ਕਰਦਾ ਤੇ ਸਾਨੂੰ ਥੋੜੀ ਕਰਨਾ ਚਾਹੀਦਾ ਏਦਾਂ।
ਨਹੀਂ ਤੇ ਗੱਲ ਤਾਂ ਸਮਝਾਉਂਦਾ ਮਾਤਾ ਨੂੰ। ਚਲੋ ਮੈਂ ਕਹਿੰਦਾ ਵੀ ਸਾਡਾ ਹੁਣ ਨਵਾਂ ਸਮਾਂ ਬਦਲ ਗਿਆ ਵਾ, ਹੁਣ ਇਹ ਕਿਹੜੀ ਗੱਲ ਵਾ ਪੁਰਾਣੀ ਛੱਡ ਦੇ ਗੱਲਾਂ ਮਤਾਂ।
ਆਹੋ ਵੀ ਇੰਨੀਆਂ ਕੰਜੂਸੀਆਂ ਵੀ ਨਹੀਂ ਚੰਗੀਆਂ ਹੁੰਦੀਆਂ।
ਆਂਢ ਗੁਆਂਢ ਦੀ ਲੋੜ ਪੈ ਹੀ ਜਾਂਦੀ ਹੈ।
ਆਹੋ, ਤੇ ਕਣਕ ਤੇ ਹੁਣ ਘਰ ਦੀ ਆ, ਮੋਟਾ ਆਟਾ ਵੱਧ ਕਿਤੇ ਘੱਟ ਕੇ।
ਘੱਟ ਕੀ।
ਹਾਂ, ਸਮਝਾਇਓ ਮਾਤਾ ਨੂੰ ਫਿਰ।
ਚੱਲ ਹੈ ਕਿੱਥੇ ਮਾਤਾ?
ਮਾਤਾ ਪਹਿਲਾਂ ਤੇ ਬਾਹਰ ਹੀ ਆ, ਹੁਣ ਪਤਾ ਨਹੀਂ ਕਿੱਥੇ ਆ।
ਚੱਲ ਮੈਂ ਕਰਦਾ ਗੱਲ ਉਹਦੇ ਨਾਲ।
ਵੇਖ ਲਿਓ। ਹਾਂ।
ਮਾਤਾ ਵੀ ਚੰਗੀ ਆ, ਮਾਤਾ ਨੂੰ ਸੀਰੀਅਸਲੀ ਸਮਝਾਉਣਾ ਹੀ ਪੈਣਾ ਜਾਪਦਾ ਕਿ ਹੁਣ ਕੰਜੂਸੀਆਂ ਛੱਡ ਦੇ, ਆਂਢ ਗੁਆਂਢ ਦੀ ਲੋੜ ਪਈ ਰਹਿੰਦੀ ਹੈ, ਲੋੜ ਤੇ ਗਲੀ ਦੇ ਕੱਖ ਦੀ ਵੀ ਪੈ ਜਾਂਦੀ ਹੈ। ਮਾਤਾ ਬੈਠੀ ਆ ਤੇ ਮੈਂ ਤੇਰੇ ਨਾਲ ਗੱਲ ਕਰਨੀ ਹੈ।
ਆਹੋ, ਬਹਿ ਜਾ, ਕਿਹੜੀ ਗੱਲ ਕਰਨੀ ਆ ਤੂੰ?
ਨਹੀਂ ਮੈਂ ਖਲੋ ਕੇ ਕਰ ਲੈਣੀ, ਬਹਿਣਾ ਕੀ ਆ।
ਹਾਂ।
ਮੈਨੂੰ ਪਤਾ ਲੱਗਾ ਵੀ ਕੱਲ ਉਹ ਬੈਟਰੀ ਆਇਆ ਸੀ ਬੈ- ਉਹ ਲੈਣ ਪ੍ਰੈਸ, ਤੇ ਤੂੰ ਆਂਦੇ ਉਹਨੂੰ ਵੀ ਬੜੀਆਂ ਗੱਲਾਂ ਕੀਤੀਆਂ, ਤੇ ਅੱਜ ਜੀਵਨ ਆਇਆ ਆਟਾ ਲੈਣ ਤੇ ਤੂੰ ਉਹਨੂੰ ਵੀ ਬੜੀਆਂ ਗੱਲਾਂ ਕੀਤੀਆਂ।
ਆਹੋ, ਮੈਂ ਗੱਲਾਂ ਕਾਹਦੀਆਂ ਕੀਤੀਆਂ? ਮੈਂ ਇਹ ਆਖਿਆ ਵੀ ਬ- ਪ੍ਰੈਸ ਤੁਹਾਡੀ ਜੋ ਖਰਾਬ ਆ ਤਾਂ ਸਾਡੀ ਵੀ ਨਾ ਕਰ ਦਿਓ ਕਸਾ ਕੇ। ਮੈਂ ਕਸਾਉਣੀ ਆ ਤੁਸੀਂ
ਕਹਿੰਦੇ ਪ੍ਰੈਸ ਇੱਕ ਦੀ ਇਹ ਘਸੀਆਂ ਚੀਜ਼ਾਂ ਐ, ਐਵੇਂ ਮਾਰੀ ਜਾਂਦੀ ਹੁੰਦੀ ਆ।
ਤੇ ਹੋਰ ਕੀ ਆ?
ਕਦੀ ਤੂੰ ਕਹਿੰਦੀ ਮੋਬਾਈਲ ਘਸ ਜਾਣਾ, ਕਦੀ ਤੂੰ ਕਹਿੰਦੀ ਪ੍ਰੈਸ ਘਸ ਜਾਣੀ, ਇਹ ਇਹ ਚੀਜ਼ਾਂ ਘਸਣ ਵਾਲੀਆਂ ਥੋੜੀ ਹੁੰਦੀਆਂ।
ਅਸੀਂ ਕਦੀ ਗਏ ਨਹੀਂ ਜੋਦੇ ਕਿਸੇ ਦੇ ਘਰ, ਮੈਂ ਨਹੀਂ ਕਦੀ ਗਈ, ਮੈਨੂੰ ਨਹੀਂ ਇਹ ਗੱਲਾਂ ਚੰਗੀਆਂ ਲੱਗਦੀਆਂ ਤੁਹਾਡੀ।
ਮਾਤਾ ਮਾਤਾ ਹਾਂ ਪੁਰਾਣਾ ਛੱਡ ਦੇ, ਗਲੀ ਦੇ ਕੱਖ ਦੀ ਲੋੜ ਹੀ ਪੈ ਜਾਂਦੀ ਹੈ।
ਲੋੜ ਤੇ ਪੈ ਹੀ ਜਾਂਦੀ ਆ, ਚਲੋ ਮੰਨਿਆ ਵਾ, ਇਹ ਥੋੜਾ ਕਿ ਸਿਰ ਤੇ ਚੜੇ ਰਹੋ, ਕਦੀ ਉਹ ਆ ਗਿਆ ਤੇ ਕਦੀ ਉਹ ਆ ਗਿਆ। ਮੈਂ ਨਹੀਂ ਕਦੀ ਕਿਸੇ ਦੇ ਘਰ ਗਈ, ਹੰਕਾਰ ਨਹੀਂ ਗਾ, ਮੈਂ ਨਹੀਂ ਕਦੀ ਕਿਸੇ ਦੇ ਘਰ ਗਈ ਚੀਜ਼ ਲੈਣ।
ਪਤਾ ਨਹੀਂ ਪਤਾ ਨਹੀਂ ਤੂੰ ਕੰਜੂਸੀ ਕਰਦੀ ਕਿ ਹੰਕਾਰ ਕਰਦੀ।
ਹੁਣ ਤੁਹਾਡਾ ਹੀ ਆ ਨਵਾਂ ਪੋਸਟ
ਸਿਆਣਿਆਂ ਪਤਾ ਕੀ ਕਿਹਾ? ਕਹਿੰਦੇ ਵੀ ਹੰਕਾਰ ਕਹਿੰਦਾ ਵੀ ਮੈਨੂੰ ਕਦੀ ਕਿਸੇ ਦੀ ਲੋੜ ਨਹੀਂ ਪੈਣੀ। ਠੀਕ ਹੈ।
ਹੰਕਾਰ ਨੀਗਾ ਕੋਈ ਵੀ ਹੈਗਾ, ਆਪਣੇ ਹੱਥਾਂ ਦੀ ਮਿਹਨਤ ਵਾ।
ਤੇ ਤਜ ਤੇ ਤਜਰਬਾ ਕਹਿੰਦਾ ਵੀ ਗਲੀ ਦੇ ਕੱਖਾਂ ਦੀ ਲੋੜ ਵੀ ਪੈ ਜਾਣੀ ਹੈ।
ਆਹੋ, ਕਵਾਤਾ ਨਾ ਮੈਨੂੰ ਦੱਸ ਇਹ।
ਆਹੋ, ਤੇ ਇਦਾਂ ਆਪਣੇ ਆਪ ਨੂੰ ਥੋੜਾ ਚੇਂਜ ਕਰ, ਆਂਢ ਗੁਆਂਢ ਦੀ ਲੋੜ ਪਈ ਰਹਿੰਦੀ ਹੈ।
ਪਈ ਰਹਿੰਦੀ ਆ।
ਮੰਨ ਲਾ ਰਾਤ ਬਰਾਤੇ ਅਸੀਂ ਕਿਤੇ ਗਏ ਹੋਏ, ਵਾਂਢੇ ਵੂੰਢੇ ਗਏ ਹੋਈਏ ਕਿਤੇ ਹਨਾ, ਸਾਰੇ ਗਏ ਹੋਏ, ਤੂੰ ਇਕੱਲੀ ਹੋਏ, ਤੈਨੂੰ ਕੋ ਮੰਨ ਲਾ ਰੱਬ ਨਾ ਕਰੇ ਕੁਝ ਹੋ ਜੇ ਤੇ ਆਂਢ ਗੁਆਂਢ ਹੀ ਆਊਗਾ
ਤੇ ਜਿਹੜਾ ਆਂਢ ਗੁਆਂਢ ਆ ਉਹ ਉਹਨਾਂ ਮੇਰਾ ਕੋ ਹਟਾ ਦੇਣਾ ਵਾ ਆਣ ਕੇ, ਉਹਦੇ ਹੋਣਾ ਵੀ ਜਦੋਂ ਹੋ ਹੀ ਜਾਣਾ।
ਤੈਨੂੰ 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 ਚੁੱਕ ਕੇ ਖੜਨਗੇ ਨਾ ਕਿਸੇ ਪਾਸੇ।
ਆਹ ਖੜਨਗੇ ਮੈਨੂੰ ਚੁੱਕ,
ਤੂੰ ਫੋਨ ਲਾ, ਮੰਨ ਲਾ ਤੂੰ ਮੈਨੂੰ ਫੋਨ ਲਾ ਗਈ, ਮੈਂ ਮੈਂ ਕਿਹੜਾ ਏਡੀ ਛੇਤੀ ਆਣਾ, ਕੋਈ ਆਂਢ ਗੁਆਂਢ ਨੂੰ ਫੋਨ ਕਰੂੰਗਾ।
ਕੁਛ ਨਹੀਂ ਹੋਣ ਲੱਗਾ ਮੈਨੂੰ,
ਤੂੰ ਇਦਾਂ ਕਰ, ਪੁਰਾਣੀਆਂ ਆਦਤਾਂ ਛੱਡ ਦੇ, ਹੁਣ ਸਮਾਂ ਬਦਲ ਗਿਆ ਵਾ, ਕੰਜੂਸੀਆਂ ਜਿਹੀਆਂ ਛੱਡ ਦੇ ਹੁਣ।
ਬਦਲ ਗਿਆ। ਕੰਜੂਸੀਆਂ ਛੱਡ ਦੇ।
ਆਹ, ਹੁਣ ਨਵੇਂ ਜਿੱਦਾਂ ਨਵਾਂ ਸਮਾਂ ਉਹਦੇ ਉਹਦੇ ਵਾਂਗੂ ਆਪਣੇ ਨੂੰ ਢਾਲ ਲਾ, ਉਹਦੇ ਵਾਂਗ ਜੀਆ ਕਰ ਹੁਣ।
ਚਲੋ ਤੁਸੀਂ ਮਿਲਣਾ ਕਰਦੇ ਫਿਰੋ ਜੋ ਕਰਨਾ।
ਆਹ, ਤੇ ਆਪਣੇ ਆਪ ਨੂੰ ਥੋੜਾ ਜਿਹਾ ਨਾ ਬਦਲ ਹੁਣ ਥੋੜਾ ਜਿਹਾ।
ਆਹੋ, ਬਦਲ ਥੋੜਾ ਜਿਹਾ।
ਆਹ, ਇਹ ਮੇਰਾ ਕਹਿਣਾ ਮੰਨ ਲਾ ਹੁਣ।
ਤੂੰ ਤਾਂ ਬੜਾ ਕੁਛ ਮੈਨੂੰ ਆਨਾ।
ਆਹ, ਪਤਾ ਲੋਕੀ ਕਿੰਨੀਆਂ ਗੱਲਾਂ ਕਰਦੇ ਤੁਹਾਡੀ ਮਾਤਾ ਕੰਜੂਸ ਕੰਜੂਸ, ਮੈਂ ਤਾਂ ਸੁਣ ਸੁਣ ਕੇ ਆਪ ਉਹਨਾਂ ਦਾ ਪਾ- ਨਾ ਹੀ ਮੇਰੇ ਹਿਸਾਬ ਨਾਲ ਸਾਡੀ ਕੰਜੂਸੀ ਪਾ ਦੇਣੀ ਹੁਣ।
ਆਹ ਪਾ ਦੇਣੀ ਆ ਕੰਜੂਸੀ।
ਪਾ ਦਿੰਦੇ ਲੋਕੀ ਝੱਟ ਹੀ ਗੱਲਾਂ ਪਕਾ ਦਿੰਦੇ ਹੀ
ਅਸੀਂ ਕਿਸੇ ਦੇ ਘਰ ਮੰਗਣ ਜਾਂਦੇ ਆ, ਸਾਨੂੰ ਕੰਜੂਸ ਆਖਣਗੇ ਲੋਕੀ। ਅਸੀਂ ਆਪਣੇ ਘਰ ਜੋ ਮਰਜ਼ੀ ਕਰੀਏ।
ਤਰੀਕ ਕੇ ਦਿੰਦੇ ਕਹਿੰਦੇ ਜੇ ਹੋਏ ਘਰ ਹੋਏ ਤੇ ਕਿਸੇ ਨੂੰ ਦਈਏ ਤੇ ਵੱਧਦਾ ਹੀ ਆ, ਇਦਾਂ ਨਹੀਂ ਕਹੀਦਾ ਹੋਈਦਾ।
ਹੂੰ,
ਕਹਿਣਾ ਮੰਨ ਲਾ ਹੁਣ ਮੇਰਾ, ਅੱਗੇ ਤੋਂ ਕਿਸੇ ਨੂੰ ਜੋ ਘਰ ਆਏ ਨੂੰ ਕਿਸੇ ਨੂੰ ਕਿਸੇ ਨਹੀਂ ਕਹਿਣਾ। ਜੋ ਕੋਈ ਆਉਂਦਾ ਲੈਣ ਉਹ ਵਾਪਸ ਕਰਕੇ ਜਾਂਦਾ, ਉਹ ਕਿਹੜਾ ਮੂਤ ਲੈ ਜਾਂਦਾ ਵਾ, ਉਧਾਰ ਹੀ ਖੜਦਾ।
ਚੰਗਾ ਨਹੀਂ ਆਂਦੇ।
ਆਹ, ਆਪਣੇ ਆਪ ਨੂੰ ਥੋੜਾ ਜਿਹਾ ਬਦਲ ਹੁਣ।
ਹੂੰ, ਹਾਂ, ਤੇ ਇੱਕ ਮੇਰੀ ਗੱਲ ਸੁਣ, ਝੋਨੇ ਵਾਲਾ ਨਹੀਂ ਕੋਈ ਬੰਦਾ ਲੱਭਣਾ ਤੈਨੂੰ।
ਹਾਂ, ਕਿਉਂ ਮੈਨੂੰ ਕਿਉਂ ਨਹੀਂ ਲੱਭਣਾ? ਮੈਂ ਹੁਣ ਚੱਲਿਆ ਵਾਂ।
ਆਹੋ ਚੱਲਿਆ ਵਾ, ਮੈਂ ਨਹੀਂ ਆਪ ਹੀ ਲਾਈਏ ਝੋਨਾ।
ਮੈਂ ਤਾਂ ਤੂੰ ਨਹੀਂ ਬਦਲਣਾ, ਮੈਂ ਨਹੀਂ ਝੋਨਾ ਲਾਉਣਾ। ਆਹ।
ਤੂੰ ਕਿੱਥੇ ਮੇਰੀ ਮੰਨਣੀ ਆ, ਇੰਨੇ ਪੈਸੇ ਕਿੱਥੋਂ ਦੇਣੇ ਆ ਤੇਰੇ ਫੇ ਆ ਜਾਣਾ ਮਾਤਾ ਇੰਨੇ ਦੇ ਦੇ ਇੰਨੇ ਦੇ ਦੇ।